ਤੇ ਅਦਰਕ ਪਈ ਹੈ।
ਜੀ।
ਜਿੰਨਾ ਕੁ ਮੈਨੂੰ ਯਾਦ ਹੈ ਕਿ ਅਦਰਕ ਦਾ ਘਰਦਿਆਂ ਤੋਂ ਸੁਣਦੇ ਹੁੰਦੇ ਸੀ ਵੀ ਜੇ ਤੇਰਾ ਗਲਾ ਖਰਾਬ ਆ, ਗਲਾ ਦੁਖ ਰਿਹਾ ਹੈ ਆ, ਖੰਘ ਹੋ ਰਹੀ ਆ, ਤਾਂ ਅਦਰਕ ਨੂੰ ਮਤਲਬ ਕੀ ਕਰਕੇ ਮੈਸ਼ ਕਰਕੇ, ਯਾਨੀ ਇਹਦਾ ਅਰਕ ਕੱਢ ਕੇ ਉਹ ਪੀ ਲਓ ਸ਼ਹਿਦ ਦੇ ਵਿੱਚ ਪਾ ਕੇ, ਉਹਦੇ ਨਾਲ ਠੀਕ ਕੀਤਾ ਜਾ ਸਕਦਾ ਹੈ।
ਜੀ। ਜੀ।
ਪਰ ਜੇ ਮੈਂ ਤੁਹਾਨੂੰ ਸਵਾਲ ਕਰਾਂ ਵੀ ਅਦਰਕ ਤੇ ਨਮਕ ਦੇ ਨਾਲ ਹੋਰ ਕਿਹੜੀ ਕਿਹੜੀ ਚੀਜ਼ਾਂ ਨੇ ਜਿਹੜੀਆਂ ਉੱਠਣ ਤੋਂ ਪਹਿਲਾਂ ਹੀ, ਤੇ ਜੇ ਤੁਹਾਨੂੰ ਹੋ ਗਈਆਂ ਤਾਂ ਉਹਨੂੰ ਫੇਰ ਵੀ ਕੰਟਰੋਲ ਕਰ ਸਕਦੇ ਹੋ, ਸਿਰਫ ਰਸੋਈ ਤੱਕ ਜਾਣ ਦੀ ਗੱਲ ਹੈ।
ਜੀ ਜੀ। ਹੂੰ। ਜੀ ਜੀ ਜੀ। ਹੁਣ ਦੇਖੋ, ਇਹ ਇੱਕ ਨੈਚੁਰਲ ਸਾਇੰਸ ਦੀ ਫਾਰਮੇਸੀ ਹੈ ਜੋ ਆਪਾਂ ਕਹਿ ਕਿ ਨਾਰਮਲੀ ਇਹ ਇੱਕ ਸਬਜ਼ੀ ਵਾਲੇ ਤੋਂ ਮਿਲ ਜਾਂਦਾ ਹੈ, ਠੀਕ ਹੈ, ਔਰ ਇਹ ਆਪਾਂ ਨੂੰ ਕਰਿਆਨੇ ਵਾਲੇ ਤੋਂ ਮਿਲ ਜਾਏਗਾ, ਕਿਉਂਕਿ ਮੈਗਨੀਸ਼ੀਅਮ ਸਾਲਟ ਹੈ ਤਾਂ ਮੋਸਟਲੀ ਕਿਸੇ ਕੈਮਿਸਟ ਸ਼ਾਪ ਤੋਂ ਹੀ ਮਿਲੇਗਾ।
ਬਿਲਕੁਲ ਆਰਾਮ ਨਾਲ। ਜੀ। ਠੀਕ ਹੈ।
ਸੇਂਧਾ ਨਮਕ ਆਪਾਂ ਨੂੰ ਕਰਿਆਨੇ ਵਾਲੇ ਤੋਂ ਮਿਲ ਜਾਂਦਾ ਹੈ। ਤਾਂ ਜਦੋਂ ਆਪਾਂ ਇਸ ਤਰ੍ਹਾਂ ਦੇ ਫਾਰਮੂਲੇ ਲਈ ਜਾਂ ਬਿਮਾਰੀਆਂ ਲਈ ਲੈਣਾ ਤਾਂ ਅਸੀਂ ਮੈਡੀਕੇਟਡ ਨਮਕ ਲੈਣਾ। ਮੈਡੀਕੇਟਡ ਜਿਹੜਾ ਉਹ ਮੈਗਨੀਸ਼ੀਅਮ ਸਾਲਟ ਹੀ ਹੁੰਦਾ ਹੈ, ਕਿਉਂਕਿ ਇਹਦੇ ਵਿੱਚ 84 ਤਰ੍ਹਾਂ ਦੇ ਤੱਤ ਹੁੰਦੇ ਨੇ।
ਠੀਕ ਹੈ। ਠੀਕ ਹੈ।
ਸੇਂਧਾ 'ਚ 12 ਤਰ੍ਹਾਂ ਦੇ ਤੱਤ ਹੁੰਦੇ ਨੇ, ਖਣਿਜ ਤੱਤ। ਇੱਕ ਦਾ ਬਰਾਊਨੀ ਆਉਂਦਾ, ਇੱਕ ਉੱਪਰਲੇ ਵਿੱਚ 36 ਤਰ੍ਹਾਂ ਦੇ ਖਣਿਜ ਤੱਤ ਹੁੰਦੇ ਆ। ਮੈਗਨੀਸ਼ੀਅਮ ਸਾਲਟ ਦੇ ਵਿੱਚ 84 ਤਰ੍ਹਾਂ ਦੇ ਹੁੰਦੇ। ਤਾਂ ਇਸ ਕੰਬੀਨੇਸ਼ਨ ਨੂੰ ਆਪਾਂ ਲੈਣਾ ਹੈਗਾ। ਹੁਣ ਜਿਹੜੀ ਹੈਗੀ ਅਦਰਕ ਤੇ ਮੈਗਨੀਸ਼ੀਅਮ ਸਾਲਟ ਦੇ ਜਿਹੜੇ ਫਾਇਦੇ ਕੀ ਹੈਗੇ ਆ? ਸਰਦੀਆਂ ਦੇ ਦਿਨ ਹੈ, ਐਸਿਡ ਬਾਡੀ 'ਚ ਜ਼ਿਆਦਾ ਹੈ, ਬਲੋਟਿੰਗ ਹੁੰਦੀ ਹੈ, ਛਾਤੀ ਦੇ ਉੱਤੇ ਜਲਣ ਵੀ ਹੁੰਦੀ ਹੈ, ਪੇਟ ਭਾਰਾ ਰਹਿੰਦਾ ਹੈ, ਖੂਨ ਪਤਲੇ ਦੀ ਗੋਲੀ ਤੁਹਾਨੂੰ ਲੱਗ ਸਕਦੀ ਹੈ ਜਾਂ ਲੱਗੀ ਹੋਈ ਹੈ, ਬੀਪੀ ਤੁਹਾਡਾ ਹਾਈ ਹੋ ਰਿਹਾ, ਚਾਹੇ ਮੇਲ ਹੈ ਜਾਂ ਫੀਮੇਲ ਹੈ, ਧੜਕਣ ਤੁਹਾਡੀ ਤੇਜ਼ ਹੋ ਰਹੀ ਹੈ, ਸਿਰ 'ਚ ਭਾਰਾਪਨ ਹੈ, ਘਬਰਾਹਟ ਬਹੁਤ ਰਹਿੰਦੀ ਹੈ, ਭੁੱਖ ਘਟ ਗਈ ਹੈ। ਮੋਸਟਲੀ ਜਿਹੜੇ ਜਿਹੜੇ ਪੇਸ਼ੈਂਟ ਰੈਗੂਲਰ ਜਿਨ੍ਹਾਂ ਨੂੰ ਬੁਖਾਰ ਚੜ੍ਹਦਾ, ਉਹਨਾਂ ਦਾ ਟਾਈਫਾਇਡ ਪੋਜ਼ੀਟਿਵ ਹੋ ਜਾਂਦਾ, ਤਾਂ ਉਹਨਾਂ ਦੀ ਭੁੱਖ ਘਟ ਜਾਂਦੀ, ਮੂੰਹ ਸੁੱਕਣ ਲੱਗ ਪੈਂਦਾ, ਚੱਕਰ ਆਉਣ ਲੱਗ ਪੈਂਦੇ ਆ, ਬਹਿ ਕੇ ਤੇ ਉੱਠਣ ਨੂੰ ਦਿਲ ਨਹੀਂ ਕਰਦਾ, ਉੱਠ ਕੇ ਤੇ ਬਹਿਣ ਨੂੰ ਦਿਲ ਨਹੀਂ ਕਰਦਾ। ਫੇਸ ਹੈ ਨਾ ਜਿਹੜਾ ਉਹਨਾਂ ਦਾ, ਉਹ ਐਵੇਂ ਹੁੰਦਾ ਕਿ ਬਸ ਇਸ ਬੰਦੇ ਦਾ ਸਭ ਕੁਝ ਉੱਜੜ ਗਿਆ। ਫੇਸ ਉਹਦਾ ਇਸ ਤਰ੍ਹਾਂ ਦੇ ਇੰਪ੍ਰੈਸ਼ਨ 'ਚ ਆ ਜਾਂਦਾ, ਕਿਉਂ ਉਹ ਬੜਾ ਬੈਡ ਜਿਹਾ ਫੀਲ ਕਰਦਾ, ਨੈਗੇਟਿਵ ਥਾਟ ਉਹਦੇ ਵੱਧ ਜਾਂਦੇ ਆ।
ਦੱਸ ਦਿੰਦਾ।
ਤਾਂ ਉਸ ਕੇਸ ਦੇ ਉੱਤੇ ਇਹ ਇੱਕ ਹੋਮ ਰੈਮਡੀਜ਼ ਹੈ, ਨੈਚੁਰਲ ਸਾਇੰਸ ਦੀ ਰਿਸਰਚ ਦਾ ਇੱਕ ਪਾਰਟ ਹੈ।
ਬੱਲੇ।
ਅਦਰਕ ਸਾਡੇ ਕੋਲ ਹੈ, ਮੈਗਨੀਸ਼ੀਅਮ ਸਾਲਟ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ ਜਾਂ ਸਾਡੇ ਕਿਸੇ ਵੀ ਰਿਸਰਚ ਸੈਂਟਰ ਜੇ ਤੁਹਾਨੂੰ ਕੋਈ ਨਜ਼ਦੀਕ ਪੈਂਦਾ, ਉੱਥੇ ਜਾ ਕੇ ਵੀ ਪਿਕ ਕਰ ਸਕਦੇ ਹੋ।
ਜੀ। ਜੀ।
ਤਾਂ ਇਹਨਾਂ ਦੋਨਾਂ ਨੂੰ ਤੁਸੀਂ ਯੂਜ਼ ਕਿਵੇਂ ਕਰਨਾ? ਇੱਕ ਗਲਾਸ ਗਰਮ ਗਰਮ ਪਾਣੀ ਲੈਣਾ, ਇੱਕ ਗਲਾਸ ਗਰਮ ਪਾਣੀ ਲੈਣਾ।
ਜੀ।
ਤਾਂ ਅਗਰ ਜੇ ਤੁਸੀਂ ਇਹਨੂੰ ਗਲਾਸ ਦੇ ਰੂਪ 'ਚ ਲੈਣਾ ਚਾਹੁੰਦੇ ਹੋ ਤਾਂ ਇਹਨੂੰ 2 ਗਲਾਸ ਤੁਸੀਂ ਗਰਮ ਪਾਣੀ ਲੈਣਾ, ਸੌਰੀ। ਤਾਂ ਉਹਨੂੰ ਪਹਿਲਾਂ ਇੱਕ ਭਾਂਡੇ 'ਚ ਪਾ ਕੇ ਉਹਦੇ ਵਿੱਚ ਅਦਰਕ ਦੀ 3 ਗ੍ਰਾਮ ਦੀ ਡਲੀ, ਕਿਊਬ ਸਾਈਜ਼ 3 ਗ੍ਰਾਮ ਅਪਰੋਕਸ ਉਹਦੀ ਕੁਆਂਟੀਟੀ ਹੋਣੀ ਚਾਹੀਦੀ ਹੈ, ਪਲੱਸ ਚਮਚ ਦਾ ਚੌਥਾ ਹਿੱਸਾ ਮੈਗਨੀਸ਼ੀਅਮ ਸਾਲਟ ਉਹਦੇ 'ਚ ਤੁਸੀਂ ਪਾ ਦੇਣਾ।
ਠੀਕ ਹੈ। ਠੀਕ ਹੈ। ਜੀ।
ਜਦੋਂ 2 ਗਲਾਸ 1 ਗਲਾਸ ਰਹਿ ਜਾਣ, ਫਿਰ ਉਹਨੂੰ ਤੁਸੀਂ ਕੱਪ 'ਚ ਪਾ ਲੈਣਾ ਜਾਂ ਗਲਾਸ 'ਚ ਪਾ ਲੈਣਾ, ਫਿਰ ਚਾਹ ਦੀ ਤਰ੍ਹਾਂ ਸਿਪ ਸਿਪ ਸੁਬਾਹ ਖਾਲੀ ਪੇਟ ਪੀਣਾ।
ਠੀਕ ਹੈ। ਯਾਨੀ ਉਦੋਂ ਤੱਕ ਉਹਨੂੰ ਗੈਸ ਤੇ ਹੀ ਰੱਖਣਾ, ਗਰਮ ਕਰਦੇ ਰਹਿਣਾ, ਉਹਦਾ ਅਰਕ ਕੱਢ ਲਿਆ ਇੱਕ ਹਿਸਾਬ ਦਾ।
ਹਾਂਜੀ, ਗਰਮ। ਜਦੋਂ ਦੋ ਗਲਾਸ ਇੱਕ ਤਰ੍ਹਾਂ ਦੇ ਉਹਦਾ ਅਸਰ, ਜਦੋਂ ਅਸੀਂ 2 ਗਲਾਸ ਤੋਂ 1 ਗਲਾਸ ਕੱਢਦੇ ਹਾਂ ਨਾ, ਤਾਂ according to Ayurveda, according to natural science, ਤਾਂ ਇਹ ਪਿੱਤ ਦੀ ਡੋਜ਼ ਬਣ ਜਾਂਦੀ ਆ।
ਹੂੰ ਹੂੰ ਓਕੇ।
ਜਿਹੜੇ ਪਿੱਤ ਦੇ ਦੋਸ਼ ਨੇ, ਉਹਦੇ ਵਿੱਚ ਪਾਣੀ ਨੂੰ ਜਿੰਨਾ 50% ਜੇ ਤੁਸੀਂ ਡਿਜ਼ੋਲਵ ਕਰ ਲਿਆ, ਹਲਕਾ ਕਰ ਲਿਆ, ਤਾਂ ਉਹ ਪਿੱਤ ਦੀ ਦਵਾਈ ਬਣ ਗਿਆ।
ਜੀ। ਕੀ ਬਾਤ ਹੈ।
ਤਾਂ ਉਹਦੇ 'ਚ ਜਿਹੜੀ ਵੀ ਤੁਸੀਂ ਚੀਜ਼ ਪਾਈ ਹੋਊਗੀ, ਫੋਰ ਐਗਜ਼ਾਮਪਲ ਪੇਟ ਵਾਸਤੇ, ਐਸਿਡ ਦੇ ਰੋਗਾਂ ਵਾਸਤੇ, ਹਾਰਟ ਵਾਸਤੇ, ਜਾਂ ਜਿਨ੍ਹਾਂ ਨੂੰ ਖਾਂਸੀ ਹੈ, ਨਜ਼ਲਾ ਹੈ, ਰੇਸ਼ਾ ਹੈ, ਜ਼ੁਕਾਮ ਹੈ, ਇਮਿਊਨਿਟੀ ਡਾਊਨ ਰਹਿੰਦੀ, ਵਾਰ-ਵਾਰ ਬਿਮਾਰ ਹੋ ਜਾਂਦੇ, ਭੁੱਖ ਨਹੀਂ ਲੱਗਦੀ, ਜਾਂ ਜਿਨ੍ਹਾਂ ਦੇ ਸਟੋਨ ਵੀ ਬਣ ਰਹੇ ਨੇ ਇਨਕਲੂਡਡ ਉਹ ਵੀ, ਤਾਂ ਉਹ ਮੈਗਨੀਸ਼ੀਅਮ ਸਾਲਟ ਤੇ ਅਦਰਕ ਦੀ 3 ਗ੍ਰਾਮ ਦੀ ਡੰਡੀ ਉਹਦੇ ਵਿੱਚ ਪਾਉਣ।
ਮੈਂ ਸਮਝ ਗਿਆ, ਭੁੱਖ ਨਹੀਂ ਲੱਗਦੀ।
ਜਦੋਂ 2 ਗਲਾਸ ਤੋਂ 1 ਗਲਾਸ ਰਹਿ ਗਿਆ, ਉਸ ਤੋਂ ਬਾਅਦ ਉਹਨੂੰ ਸਿਪ ਸਿਪ ਕਰਕੇ ਪੀ ਲੈਣ।
ਕੀ ਬਾਤ ਹੈ।
21 ਦਿਨ ਲਗਾਤਾਰ ਪੀਣ, ਇਹਦਾ ਅਸਰ ਆ। ਵੱਡੀ ਗੱਲ, ਜਿਨ੍ਹਾਂ ਦੀ ਟੰਮੀ ਵੱਧ ਜਾਂਦੀ, ਮੋਟਾਪਾ, ਉੱਥੇ ਬਹੁਤ ਲਾਜਵਾਬ ਵਰਕ ਹੈ ਹਾਂਜੀ, ਤੇ ਜੇ ਤੁਸੀਂ ਤੁਹਾਡਾ ਮੋਟਾਪਾ ਬਹੁਤ ਜ਼ਿਆਦਾ ਹੈ ਤਾਂ ਤੁਸੀਂ ਇਹਦੇ ਨਾਲ ਇੱਕ ਚੀਜ਼ ਹੋਰ ਐਡ ਕਰਨੀ, ਅਸੀਂ ਤੇ ਰੱਖੀ ਨਹੀਂ, ਉਹ ਹੈਗਾ ਨਿੰਬੂ।
ਮੋਟਾਪਾ, ਇਹਦਾ।
ਅੱਧਾ ਨਿੰਬੂ ਵਿੱਚ ਨਿਚੋੜ ਲੈਣਾ ਉਹਦੇ 'ਚ,
ਅੱਛਾ ਅੱਛਾ।
ਅੱਧਾ ਨਿੰਬੂ ਨਿਚੋੜ ਲੈਣਾ, ਫਿਰ ਨਿੰਬੂ, ਅਦਰਕ ਤੇ ਮੈਗਨੀਸ਼ੀਅਮ ਸਾਲਟ ਇੱਕ ਡਰਾਸਟਿਕਲੀ ਕੰਮ ਕਰਨਗੇ, ਬਹੁਤ ਸ਼ਾਨਦਾਰ ਨੈਚੁਰਲ ਕੈਮੀਕਲ ਦੇ ਰੂਪ ਤੇ ਕੰਮ ਕਰਨਗੇ।
ਇਹਨੂੰ ਇੱਕ ਵਾਰ ਲੈਣਾ ਕਿ ਦੋ ਵਾਰ ਲੈਣਾ ਦਿਨ 'ਚ?
ਸਵੇਰ ਖਾਲੀ ਪੇਟ ਬਸ ਇੱਕ ਵਾਰੀ।
ਇੱਕ ਵਾਰ,
ਹਾਂਜੀ, ਇੱਕ ਵਾਰੀ। ਸ਼ਾਮ ਨੂੰ ਵੀ ਲੈ ਸਕਦੇ ਹੋ।
ਠੀਕ ਹੈ।
ਤੁਸੀਂ ਵਿਆਹ ਸ਼ਾਦੀ ਗਏ ਹੋ ਜਾਂ ਕੁਛ ਦਿਨ ਹੀ ਇਹੋ ਜਿਹੇ ਚੱਲ ਰਹੇ ਕਿ ਜਿਨ੍ਹਾਂ 'ਚ ਤੁਹਾਡੀ ਚਾਹ ਬਹੁਤ ਜ਼ਿਆਦਾ ਹੋ ਗਈ ਹੈ ਜਾਂ ਫਾਸਟ ਫੂਡ ਜ਼ਿਆਦਾ ਹੋ ਗਿਆ, ਆਊਟਿੰਗ ਦੇ ਟਾਈਮ 'ਤੇ ਤੁਸੀਂ ਦੇ ਵਿੱਚ ਸਫ਼ਰ ਦੇ ਵਿੱਚ ਹੋ, ਤਾਂ ਸਵੇਰ ਵੀ ਪੀਓ, ਸ਼ਾਮ ਨੂੰ ਵੀ ਪੀਓ।
ਹਾਂ, ਕੁਛ ਖਾਧਾ ਪੀਤਾ ਗਿਆ, ਹਾਂ, ਕੀ ਬਾਤ ਹੈ।
ਹਾਂ, ਲਾਜਵਾਬ ਹਾਈਲੀ ਐਂਟੀਆਕਸੀਡੈਂਟ ਫਾਰਮੂਲਾ ਹੈ। ਜਿੰਨਾ ਵੀ ਸਾਡੀ ਬਾਡੀ 'ਚ ਫ੍ਰੀ ਰੈਡੀਕਲ ਨੇ, ਉਹਨਾਂ ਨੂੰ ਰਿਮੂਵ ਕਰੇਗਾ।
ਹੂੰ
ਅੱਛਾ, ਦੂਸਰੀ ਗੱਲ, ਇਹ ਐਂਟੀ ਇਨਫਲਾਮੇਟਰੀ ਰੈਮਡੀਜ਼ ਹੈ, ਭਾਵ ਤੁਹਾਡੇ ਕਿਤੇ ਵੀ ਸੂਜਨ ਹੈ, ਹੁਣ ਜਿਹਨਾਂ ਨੂੰ ਬਲੋਟਿੰਗ ਹੁੰਦੀ ਹੈ, ਆਂਤੜੀਆਂ 'ਚ ਸਵੈਲਿੰਗ ਆ ਜਾਂਦੀ ਹੈ, ਠੀਕ ਹੈ, ਲੀਵਰ ਤੇ ਫੈਟ ਆ ਗਈ, ਮੀਨਸ ਲੀਵਰ ਤੇ ਸਵੈਲਿੰਗ ਆ ਗਈ, ਠੀਕ ਹੈ, ਅੰਦਰੂਨੀ ਕਿਸੇ ਵੀ ਅੰਗ ਤੇ ਸਵੈਲਿੰਗ ਹੈ ਤਾਂ ਉੱਥੇ ਉਹਦਾ ਇਹ ਫਾਰਮੂਲਾ ਦਿੱਤਾ ਆਪਾਂ।
ਹੂੰ ਸਵੈਲਿੰਗ ਆ ਜਾਂਦੀ ਹੈ। ਹੂੰ ਹੂੰ
ਤਾਂ ਉਹ ਇਹਨੂੰ ਉਹ ਇੱਕ ਨੈਚੁਰਲ ਸਾਇੰਸ ਦੇ ਰੈਮਡੀਜ਼ ਦੇ ਤੌਰ ਤੇ ਤੁਸੀਂ ਇਹਨੂੰ ਯੂਜ਼ ਕਰੋਗੇ ਤਾਂ ਲਾਜਵਾਬ ਤੁਸੀਂ ਇਹਦਾ ਅਸਰ ਦੇਖੋਗੇ। ਇਹ ਖਾਲੀ ਸੀ ਛੋਟੀ ਚੀਜ਼ ਦੱਸੀ ਹੈ। ਔਰ ਮੈਂ ਸਭ ਨੂੰ ਐਡਵਾਈਸ ਕਰੂੰਗਾ, ਸਰਦੀਆਂ ਦੇ ਵਿੱਚ ਸਭ ਨੂੰ ਇਸੇ ਢੰਗ ਨਾਲ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਰੈਗੂਲਰ ਦੇਣਾ ਸ਼ੁਰੂ ਕਰੋ, ਬਹੁਤ ਵਧੀਆ ਫਾਇਦਾ ਤੁਹਾਨੂੰ ਮਿਲਣਾ ਹੈਗਾ। ਔਰ ਬਹੁਤ ਜੇ ਤੁਸੀਂ 21 ਦਿਨ ਔਰ ਮੈਕਸਿਮਮ 45 ਦਿਨ, ਜਿਨ੍ਹਾਂ ਨੂੰ ਗੋਲੀਆਂ ਲੱਗੀਆਂ ਹੋਈਆਂ ਬੀਪੀ ਦੀਆਂ ਜਾਂ ਖੂਨ ਪਤਲੇ ਦੀਆਂ ਜਾਂ ਇਨਹੇਲਰ ਲੱਗਾ ਹੋਇਆ, ਈਵਨ ਗੈਸ ਦਾ ਤੁਸੀਂ ਕੈਪਸੂਲ ਲੈਂਦੇ ਹੋ, ਐਸਿਡ ਦਾ ਕੈਪਸੂਲ ਲੈਂਦੇ ਹੋ, ਜਿਨ੍ਹਾਂ ਨੂੰ ਖਾਸ ਕਰਕੇ ਦਵਾਈਆਂ ਲੱਗੀਆਂ ਹੋਈਆਂ, ਉਹ ਇਹਨੂੰ 45 ਦਿਨ ਕੰਟੀਨਿਊ ਕਰਨ ਲਗਾਤਾਰ ਇੱਕ ਰੈਮਡੀਜ਼ ਦੇ ਤੌਰ ਦੇ ਉੱਤੇ।
ਹੂੰ ਹੂੰ ਹੂੰ
ਔਰ ਮੈਂ ਤੁਹਾਨੂੰ ਇਹ ਕਹਿਣਾ ਹੈਗਾ ਕਿ ਤੁਹਾਡੀ ਉਹ ਰੇਸ਼ੋ ਆ ਜਿਹੜੀ ਉਹ ਮੈਡੀਸਨ ਲੈਣ ਦੀ, ਉਹਦੀ ਰੇਸ਼ੋ ਜਿਹੜੀ ਪਰਸੈਂਟੇਜ ਆ ਉਹ ਘਟਣੀ ਸ਼ੁਰੂ ਹੋ ਜਾਏਗੀ, ਗੈਪ ਆਉਣਾ ਸ਼ੁਰੂ ਹੋ ਜਾਏਗਾ। ਕਿੰਨਾ ਆਏਗਾ ਇਹ ਬਾਡੀ ਟੂ ਬਾਡੀ ਵੈਰੀ ਕਰੇਗਾ।
ਹੂੰ
ਇਸ ਧਰਤੀ ਤੇ ਜਿੰਨੇ ਵੀ ਜੀਵ ਹੈ ਸਭ ਦੀ ਤਸੀਰ ਅਲੱਗ-ਅਲੱਗ ਹੈ, ਇਹ ਗੱਲ ਕਦੀ ਭੁੱਲਿਆ ਨਾ ਕਰੋ।
ਜੀ ਬਿਲਕੁਲ
ਖਾਲੀ ਇਹ ਨਹੀਂ ਹੈਗੀ ਕਿ ਸੋਸ਼ਲ ਮੀਡੀਆ ਤੇ ਐਡ ਪਾਈ ਹੈ, ਵੀਡੀਓ ਪਾਈ ਹੈ, ਚੱਕ ਤੇ ਫੱਟੇ ਸਾਰਿਆਂ ਨੂੰ ਇੱਕੋ ਲਾਈਨ 'ਚ। ਜਦੋਂ ਤਸੀਰ ਵੱਖਰੀ ਵੱਖਰੀ ਹੈ ਤਾਂ ਇਹੀ ਅਦਰਕ ਨੇ ਕੰਮ ਵੀ ਵੱਖਰਾ ਵੱਖਰਾ ਕਰਨਾ। ਮੈਂ ਜਿਹੜਾ ਫਾਰਮੂਲਾ ਦੱਸ ਰਿਹਾ ਹੈਗਾ, ਪਾਣੀ ਨੂੰ 50% ਘਟਾਉਂਦਾ, ਨਿਊਟਰਲ ਹੁੰਦਾ। ਇਹਨੂੰ ਅਪਰੋਕਸ ਵਾਤ ਵਾਲੇ, ਪਿੱਤ ਵਾਲੇ, ਕਫ ਵਾਲੇ ਤਿੰਨੋਂ ਯੂਜ਼ ਕਰ ਸਕਦੇ ਆ।
ਜੀ।
ਬਟ ਜੇ ਬਹੁਤ ਜ਼ਿਆਦਾ ਕਫ ਵਾਲਾ ਹੋਏਗਾ ਤਾਂ ਉੱਥੇ ਪਾਣੀ ਦੀ ਜਿਹੜੀ ਇਹਨੂੰ ਬੋਇਲ ਕਰਨ ਦੀ ਰੇਸ਼ੋ ਚੇਂਜ ਹੋ ਜਾਣੀ ਹੈ।